ਪੰਜਾਬ ਟੈਕਸੀ ਆਪਰੇਟਰ ਯੂਨੀਅਨ ਰਜਿਸਟਰ ਨੰਬਰ 31 ਦਾ ਵਫਦ ਡੀਸੀ ਹੁਸ਼ਿਆਰਪੁਰ ਨੂੰ ਮਿਲਿਆ ਅਤੇ ਇੱਕ ਮੰਗ ਪੱਤਰ ਸੌਂਪਿਆ ਜਿਸ ਦੀ ਪ੍ਰਧਾਨਗੀ ਪ੍ਰੈਸ ਸੈਕਟਰੀ ਪੰਜਾਬ ਨਵਦੀਪ ਸ਼ਰਮਾ ਵੱਲੋਂ ਕੀਤੀ ਗਈ ਨਵਦੀਪ ਸ਼ਰਮਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਆਪਣੀ ਮੁੱਖ ਮੰਗ ਬਾਰੇ ਦੱਸਿਆ ਕਿ ਪਾਰ ਟੋਣ ਵਾਲੀਆਂ ਗੱਡੀਆਂ ਅਤੇ ਸਵਾਰੀਆਂ ਬਿਠਾਉਣ ਤੇ ਮੁਕੰਮਲ ਤੌਰ ਤੇ ਰੌਕ ਲਾਉਣ ਅਤੇ ਸਖਤ ਕਦਮ ਪ੍ਰਸ਼ਾਸਨ ਵੱਲੋਂ ਚੁੱਕੇ ਜਾਣ ਤਾਂ ਜੋ ਆਮ ਲੋਕਾਂ ਦੀ ਜਾਨ ਮਾਲ ਦੀ ਹਿਫਾਜ਼ਤ ਹੋ ਸਕੇ ਦੇਖੋ ਜੀ ਪਹਿਲਾਂ ਤਾਂ ਤੁਹਾਡਾ ਪੱਤਰਕਾਰ ਭਾਈ ਜਰ ਨੇ ਦਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਸਾਡੇ ਸ਼ੋਰਟ ਜੇ ਨੋਟਸ ਇੱਥੇ ਆਏ ਆਂ ਪੰਜਾਬ ਟੈਕਸੀ ਆਪਰੇਟਰ ਯੂਨੀਅਨ ਰਜਿਸਟਰ ਨੰਬਰ 33 ਪਿਛਲੇ 8 ਸਾਲ ਤੋਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੱਖ-ਵੱਖ ਮੁੱਦਿਆਂ ਦੇ ਜਿਹੜਾ ਆ ਮੰਗ ਪੱਤਰ ਆਪਣੀਆਂ ਮੰਗਾਂ ਤੋਂ ਜਾਣੂ ਕਰਾਉਂਦੇ ਰਹੇ ਆਂ ਉਹ ਸਹੀ ਸਿਲਸਲੇ 'ਚ ਅਸੀਂ ਜਿਹੜੀਆਂ ਪਿਛਲੀਆਂ 8 ਸਾਲ ਤੋਂ ਜਿਹੜੀਆਂ ਸਾਡੀਆਂ ਮੰਗਾਂ ਆ ਉਹਨਾਂ ਤੋਂ ਤੇ ਖਾਸ ਕਰਕੇ ਜਿਹੜੇ ਭਾੜ ਟੋਣ ਵਾਲੇ ਵਹੀਕਲ ਭਾੜ ਟੋਣ ਵਾਲੇ ਵਹੀਕਲ ਜਿਹੜੇ ਆ ਉਹ ਮੇਲੇਆਂ ਦੌਰਾਨ ਚਾਹੇ ਉਹ ਕਿਸੇ ਛੋਟੇ ਪ੍ਰਬੰਧ ਵਾਲਾ ਮੇਲੇਆਂ ਦੇ ਚਾਹੇ ਕੋਈ ਵੱਡੇ ਪ੍ਰਬੰਧ ਵਾਲਾ ਵੱਡੇ ਧਾਰਮਿਕ ਸਥਾਨ ਆ ਜਾਂ ਛੋਟੇ ਆ ਉਥੇ ਭਾੜ ਟੋਣ ਵਾਲੀਆਂ ਗੱਡੀਆਂ ਜਿਹੜੀਆਂ ਜਿਦਾਂ ਵੀ ਛੋਟਾ 3407 ਕੈਂਟਰ ਟਰੱਕ ਟਰੈਕਟਰ ਟਾਲੀਆਂ ਆ ਇਹ ਪੈਸੇਂਜਰ ਲੈ ਕੇ ਜਾਣੀਆਂ ਜੀ ਇਹ ਮੁੱਖ ਮੰਗ ਜਿਹੜੀ ਸੀ ਸਾਡੀ ਅਸੀਂ ਅਜਾ ਜੋ ਇਸ ਮੰਗ ਤੋਂ ਜਾਣੂ ਕਰਾਇਆ ਡਿਪਟੀ ਕਮਿਸ਼ਨਰ ਹਿਸ਼ਾਰਪੁਰ ਪਰ ਸਰ ਜਿੱਦਾਂ ਕਿ ਤੁਸੀਂ ਪਾਰਟੋਂ ਨੇ ਜਦਿਆਂ ਗੱਲ ਕੀਤੀ ਜਿੱਦਾਂ ਕਿ ਟੈਂਪੋ ਨੇ ਤਾਂ ਕੁਝ ਸ਼ਰਦਾਲੂ ਟੈਂਪੋਆਂ ਦੇ ਵਿੱਚ ਬੈਠ ਕੇ ਵੀ ਜਾਂਦੇ ਨੇ ਤੇ ਉਹਨਾਂ ਵਾਸਤੇ ਕੀ ਸਨੇਹਾ ਜੀ ਸਨੇਹਾ ਇਹੀ ਹੈ ਜੀ ਦੇਖੋ ਪਹਿਲੀ ਸਭ ਤੋਂ ਵੱਡੀ ਗੱਲ ਆ ਪਹਿਲਾਂ ਤਾਂ ਬਿਮਾਰਮਾ ਕਰੇਗੀ ਇੰਦਾਂ ਦਾ ਕੋਈ ਹਾਸਾ ਨਾ ਹੋਵੇ ਜਦੋਂ ਹਾਸਾ ਕੋਈ ਹੋ ਜਾਂਦਾ ਹੈ ਤੇ ਇੰਸ਼ੋਰੈਂਸ ਜਿਹੜੀ ਹੈ ਉਹ ਕਲੇਮ ਨਹੀਂ ਕਰਦੀ ਜੀ ਜਿਹੜੀਆਂ ਟੈਕਸੀ ਪਾਸ ਗੱਡੀਆਂ ਆ ਕਮਰਸ਼ੀਅਲ ਗੱਡੀਆਂ ਆ ਬੀਬੀਜੀ ਤੋਂ 1 ਜਿਹਨਾਂ ਨੂੰ 올 ਇੰਡੀਆ ਟੂਰਿਸਟ ਪਰਮਿਟ ਅਥਰਾਇਜ਼ ਹੋਏ ਆ ਸਰਕਾਰ ਵੱਲੋਂ ਅਗਰ ਰੱਬ ਨਾ ਕਰੇ ਕੋਈ ਹਾਸਾ ਹੁੰਦਾ ਤਾਂ ਉਹਦੀ ਇੰਸ਼ੋਰੈਂਸ ਦਾ ਕਲੇਮ ਮਿਲਦਾ ਹੈ ਜਦੋਂ ਤੁਸੀਂ ਛੋਟੇ ਹਾਥੀ ਪਿਕਅਪ ਕੈਂਟਰ ਟਰੈਕਟਰ ਟਰਾਲੀ ਟਰੱਕ ਚ ਡਬਲ ਡਬਲ ਸ਼ਰਤਾਂ ਪਾ ਕੇ ਆਉਣੇ ਕਿਸੇ ਧਾਰਮਿਕ ਮੇਲੇਾਂ ਤੇ ਜਾਂਦੇ ਹੋ ਉਹਦਾ ਕੋਈ ਐਕਸੀਡੈਂਟ ਹੋ ਜਵੇ ਤਾਂ ਉਹਦੇ 'ਚ ਕੋਈ ਜ਼ੀਰੋ ਕਲੇਮ ਆ ਜੀ ਤਾ ਵੀ ਪਿਛਲੇ ਸਾਲਾਂ ਦੌਰਾਨ ਵੀ ਤੇ ਕੁਛ ਦਿਨ ਪਹਿਲਾਂ ਵੀ ਇੱਕ ਜਿਹੜਾ ਹੈ ਹਿਮਾਚਲ ਤੋਂ ਵਾਪਸ ਆ ਰਿਹਾ ਸੀ ਛੋਟਾ ਸੀ ਉਹਦਾ ਐਕਸੀਡੈਂਟ ਹੋਇਆ ਉਹਦੇ ਵਿੱਚ ਦੋ ਦੋ ਤਿੰਨ ਵਿਅਕਤੀਆਂ ਦੀ ਮੌਤ ਹੋਈ ਤੇ 8 ਤੋਂ 9 ਜਿਆਦਾ ਜਿਹੜੇ ਸ਼ਰਧਾਲੂ ਸੀ ਉਹ ਜ਼ਖਮੀ ਹੋਏ ਇਸ ਲਈ ਇੰਸ਼ੋਰੈਂਸ ਕਲੇਮ ਬਿਲਕੁਲ ਨਹੀਂ ਮਿਲਦਾ ਮੇਰੀ ਅਪੀਲ ਆ ਤੁਹਾਡੇ ਮਾਧਿਅਮ ਰਾਹੀਂ ਸਾਰੇ ਹੀ ਪਿੰਡਾਂ ਸ਼ਹਿਰਾਂ ਦੇ ਜਿਹੜੇ ਵਸਨੀਕ ਆ ਪੰਜਾਬ ਦੇ ਵਸਨੀਕ ਆ ਕਿ ਤੁਸੀਂ ਆਪਣੀ ਜਾਨ ਨੂੰ ਜੋਖਮ 'ਚ ਨਾ ਪਾਓ ਕਮਰਸ਼ੀਅਲ ਗੱਡੀਆਂ ਹੀ ਲੈ ਕੇ ਕਿਸੇ ਵੀ ਧਾਰਮਿਕ ਯਾਤਰਾ ਜਾਂ ਟੂਰ ਪ੍ਰੋਗਰਾਮ ਤੇ ਰੁਚੀ ਕਿਤੇ ਵੀ ਜਾਂਦੇ ਹੋ ਤੇ ਕਮਰਸ਼ੀਅਲ ਗੱਡੀ ਹੀ ਲੈ ਕੇ ਜਾਓ ਪਰ ਸਰ ਜਿੱਤਾ ਕਿ ਹਿਸ਼ਾਲਪੁਰ ਦੀ ਆਪਾਂ ਗੱਲ ਛੱਡ ਕੇ ਬਾਹਰਲੇ ਜ਼ਿਲ੍ਹਿਆਂ ਦੀ ਗੱਲ ਕਰੀਏ ਬਾਹਰੋਂ ਵੀ ਗੱਡੀਆਂ ਇਦਾਂ ਹੀ ਆਉਂਦੀਆਂ ਨੇ ਜਿਹੜੇ ਕਮਰਸ਼ੀਅਲ ਵਹੀਕਲ ਆਉਂਦੇ ਨੇ ਤੇ ਉਹਨਾਂ ਨੂੰ ਤਾਂ ਇਸ ਚੀਜ਼ ਬਾਰੇ ਨਹੀਂ ਨੋਲੇਜ ਹੈਗੀ ਤਾਂ ਉਹ ਜੇ ਆ ਜਾਂਦੇ ਤਾਂ ਫਿਰ ਵਾਪਸ ਥੋੜੀ ਜਾਵਾਂਗੇ ਵਾਪਸ ਇਹ ਦੇਖੋ ਜੀ ਇਹ ਪਿਛਲੇ 8 ਸਾਲ ਤੋਂ 2018 ਤੋਂ ਅਸੀਂ ਹਰ ਸਾਲ ਪ੍ਰਸ਼ਾਸਨ ਨੂੰ ਜਾਣੂ ਕਰਾਉਂਦੇ ਆਂ ਜੀ 8 ਸਾਲ ਹੋ ਗਏ ਆ ਵੇਚ ਕਰੋਨਾ ਵਾਲਾ ਇੱਕ ਸਾਲ ਜੇ ਆਪਾਂ ਛੱਡ ਲਈਏ ਤਾਂ 7 ਸਾਲ ਤੋਂ ਲਗਾਤਾਰ ਅਸੀਂ ਪ੍ਰਸ਼ਾਸਨ ਨੂੰ ਜਾਨੂ ਕਰਾਉਨੇ ਆ ਜਿਹੜੀ ਇਹ ਸਾਡਾ ਮੰਗ ਪੱਤਰ ਆ ਜਿਹੜੀਆਂ ਇਹ ਅਖਬਾਰਾਂ ਚ ਸੋਸ਼ਲ ਮੀਡੀਆ ਤੇ ਪ੍ਰਿੰਟ ਮੀਡੀਆ ਤੇ ਇਹ ਖਬਰਾਂ ਲੱਗਣੀਆਂ ਏ ਇਸ ਮੰਗ ਪੱਤਰ ਦਾ ਬਹੁਤ ਜ਼ਿਆਦਾ ਜਿਹੜਾ ਅਸਰ ਆ ਉਹ ਪੰਜਾਬ ਦੇ ਬਾਕੀ ਜ਼ਿਲ੍ਹਿਆਂ ਦੇ ਤੱਕ ਇਹ ਮੈਸੇਜ ਜਿਹੜਾ ਖਬਰਾਂ ਨਾਲ ਹੀ ਪਹੁੰਚਦਾ ਆ ਤੇ ਹਰ ਸਾਲ ਇਹੀ ਇਹ ਜਿਹੜੀ ਤਦਾਦ ਆ ਉਹ ਘਟ ਰਹੀ ਆ ਵੱਧ ਨਹੀਂ ਰਹੀ ਜੇ ਪਿਛਲੇ ਸਾਲ ਇਹ ਕੇ ਆਪਾਂ ਇੱਕ ਐਗਜ਼ਾਮਪਲ ਕਹਿੰਦੇ ਆ ਕਿ 500 ਵਹੀਕਲ ਆਇਆ ਤਾਂ ਇਸ ਸਾਲ ਉਹ 400 ਹੀ ਰਹਿ ਜਾਣਾ 100 ਦੇ ਗਰੀਬ ਲੋਕ ਜਿਹੜੇ ਅਵੇਅਰ ਹੋ ਰਹੇ ਆ ਜੀ ਤੇ ਕੀ ਆ ਸਵਾਲ ਸੋਚਨ ਮਿਲਿਆ ਜੀ ਡਿਪਟੀ ਕਮਿਸ਼ਨਰ ਬੋਲੋ ਜੀ ਇਹ ਵਿਸ਼ਵਾਸ ਦੋਇਆ ਗਿਆ ਕਿ ਆਰਟੀਏ ਹੁਸ਼ਿਆਰਪੁਰ ਤੇ ਸਾਡੇ ਮਾਨਯੋਗ ਐਸਐਸਪੀ ਹੁਸ਼ਿਆਰਪੁਰ ਇਹਨਾਂ ਨੂੰ ਸਪੈਸ਼ਲ ਲੋਕ ਕਹਿੰਦੇ ਜੀ ਮੰਗ ਪੱਤਰ ਜਿਹੜਾ ਹੈ ਤੁਹਾਡਾ ਮਾਰਕ ਕਰ ਦਿੱਤਾ ਜਾਊ ਮਾਰਕ ਕਰ ਦਿੱਤਾ ਗਿਆ ਸਾਡੇ ਸਾਹਮਣੇ ਇਹਦੀ ਅਸੀਂ ਰਸੀਵਿੰਗ ਲੈ ਲੈਣੀ ਆ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਆ ਬੁਲਸ ਪ੍ਰਸ਼ਾਸਨ ਨਾਲ ਰਲ ਕੇ ਤੇ ਆਡਿਓ ਹੁਸ਼ਿਆਰਪੁਰ ਦਾ ਜਿਹੜੇ ਹੈਗੇ ਆ ਉਹਨਾਂ ਨਾਲ ਉਹਨਾਂ ਨੂੰ ਹਦਾਇਤ ਕੀਤੀ ਜਾਊਗੀ ਕਿ ਇਹਨਾਂ ਗੱਡੀਆਂ ਦੇ ਚਲਾਨ ਕੀਤੇ ਜਾਣ ਇਹ ਗੱਡੀਆਂ ਬੌਂਡ ਕੀਤੀਆਂ ਜਾਣ